ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਮਾਰਨਿੰਗ ਦਾ, ਬੱਚੇ ਆਪਾਂ ਨੇ ਸਕੂਲ ਤੋਰ ਦਿੱਤੇ ਨੇ, ਬਹੁਤ ਸਾਰੇ ਕੰਮ ਕਰ ਲਏ ਨੇ ਤੇ ਬਹੁਤ ਸਾਰੇ ਰਹਿੰਦੇ ਨੇਗੇ। ਆਹਾ, ਫੱਟੀ ਡਿੱਗ ਪਈ। ਬਹੁਤ ਸਾਰੇ ਕੰਮ ਕਰ ਲਏ ਨੇ ਤੇ ਬਹੁਤ ਸਾਰੇ ਰਹਿੰਦੇ ਨੇਗੇ ਤੇ ਜਿਹੜਾ ਟਾਈਮ ਹੈ ਹੁਣ 8 ਵੱਜਣ 'ਚ 5 ਮਿੰਟ ਰਹਿੰਦੇ ਨੇਗੇ ਤੇ ਹੁਣ ਜਾਂਦੇ ਹਾਂ ਆਪਾਂ ਉੱਧਰ ਤੇ ਜਿਹੜੇ ਹੱਥੀਂ ਧੋਣ ਵਾਲੇ ਕੱਪੜੇ ਨੇ ਹੱਥੀਂ ਧੋਣੇ ਆ, ਬਾਕੀ ਮਸ਼ੀਨ ਦੇ ਵਿੱਚ ਪਾਉਣੇ ਆ ਤੇ ਮੱਝਾਂ ਮੁੱਝਾਂ ਨਵ੍ਹਾਉਣੇ ਆਂਗੇ, ਧਾਰਾਂ ਧੂਰਾਂ ਦਾ ਤੇ ਹੋਰ ਸਾਰਾ ਆਪਣਾ ਕੰਮ ਜਿਹੜਾ ਨਿੱਬੜ ਗਿਆ ਹੈਗਾ। ਮੈਂ ਸਰਦਾਰ ਜੀ ਨੂੰ ਉਡੀਕਦੀ ਸੀਗੀ, ਮੈਂ ਕਿਹਾ ਆ ਜਾਣ, ਚਲੋ ਹਨਾ ਬਲੌਗ ਬਲੂਗ ਸਟਾਰਟ ਕਰ ਲੈਣ, ਬਣਾ ਲੈਣ। ਕੰਧ ਆਪਣੀ ਥੋੜ੍ਹੀ ਜਿਹੀ ਰਹਿੰਦੀ ਹੈਗੀ ਕੱਢਣ ਵਾਲੀ ਤੇ ਅੱਜ ਭਾਈ ਨੂੰ ਡਿੱਕਾ ਲੱਗ ਗਿਆ, ਸੋਨੀ ਨੂੰ। ਤੇ ਅਸੀਂ ਭਾਈ ਹੀ ਕਹਿ ਦਿੰਦੇ, ਭੈਣਾਂ ਕਹਿ ਦਿੰਦੇ, ਭਾਈ ਕਾਹਤੋਂ ਕਹਿੰਦੇ ਹੋ ਤੁਸੀਂ? ਭਾਈ ਤੇ ਵੀਰ 'ਚ ਕੋਈ ਫਰਕ ਨਹੀਂ ਹਨਾ। ਤੇ ਬੀਬੀ ਝਾੜੂ ਲਾ ਰਹੀ ਹੈਗੀ ਇੱਧਰ, ਮੈਂ ਕੱਚੇ ਵਿਹੜੇ 'ਚ ਲਾ ਲੂ ਦਿੱਤਾ, ਉੱਪਰ ਝਾੜੂ ਪੋਚਾ ਕਰਿਆ ਹੀ ਹਨਾ, ਬਿਸਤਰੇ ਬੁਸਤਰੇ ਚੱਕ ਕੇ ਸੈਟਿੰਗ ਕਰਕੇ ਝਾੜੂ ਪੋਚਾ ਕਰਿਆ ਈ। ਤੋਤੇ ਦੀ, ਤੋਤਾ ਕੀ ਹੈ, ਤੋਤਾ ਲੱਗਦਾ ਨਿੰਮ ਤੇ ਬੈਠਾ ਹੈਗਾ। ਚੀਂ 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 ਚਾਂ ਚਾਂ ਚਾਂ, ਜਾਨਵਰਾਂ ਦੀ ਘੁੱਗੀ ਘੂ ਘੂ ਘੂ। ਹੋ ਬੈਠਾ, ਸੁਣ ਦੀਂਦਾ ਹੋਊ ਤੋਤਾ। ਹੋ ਜਮਾਂ ਸੁੱਕੀ ਡਾਹਣੀ ਤੇ ਬੈਠਾ, ਲਾਲ ਚੁੰਝ ਵਾਲਾ ਤੋਤਾ। ਲੋ ਜੀ, ਕੰਧ ਰਹਿ ਗਈ ਆਪਣੀ, ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣ। ਕਿਹੜਾ ਚੜ੍ਹਿਆ ਜਾਂਦਾ ਹੈ, ਚੜ੍ਹਾਈ ਵੀ ਬਾਹਲੀ ਹੋਈ ਪਈ ਹੈ। ਲੋ ਜੀ, ਇੰਨੀਆਂ ਕੁ ਇੱਟਾਂ ਰਹਿ ਗਈਆਂ, ਇੱਕ ਢੇਰੀ ਹੋ ਪਈ, ਇੱਕ ਢੇਰੀ ਹੋ ਪਈ, ਇੰਨੀਆਂ ਕੁ ਆਹ ਪਈਆਂ ਨੇਗੀਆਂ। ਇੱਧਰ ਤਾਂ ਬਹੁਤ ਡੂੰਘੀ ਹੈ, ਇੱਧਰ ਚਾਰ ਕਰਕੇ ਉੱਚੀ ਲੱਗਦੀ ਹੈਗੀ। ਚਾਰ ਤੇ ਤਾਂ ਬਹੁਤ ਫਰਕ ਸੀ ਕੰਧ ਨੂੰ। ਅਸੀਂ ਫਿਰ ਵੀ ਡਰ ਤਾਂ ਹੁੰਦਾ ਹੀ ਹੈ ਹਨਾ, ਵੀ ਆਪਣਾ ਚਾਰ ਮਹਿੰਗ ਭਾਰਾ, ਇੰਨਾ ਖਰਚਾ ਕਰਿਆ, ਇੰਨਾ ਫਰਕ ਸੀਗਾ। ਇੱਥੇ ਫਿਰ ਨਾ ਬੱਠਲਾਂ ਨਾਲ ਮਿੱਟੀ ਪਾ ਦੇਵਾਂਗੇ ਤੇ ਮਿੱਟੀ ਤੋਂ ਕੁਛ ਮੰਗਾ ਲਾਂਗੇ। ਬਗਲਾ ਹੋ ਬੈਠਾ ਸੀ, ਚਿੱਟਾ ਚਿੱਟਾ, ਉਹ ਫੇਰ ਗੋਬਰ ਗੈਸ ਆ ਸਾਡੇ ਗਵਾਂਢੀਆਂ ਦਾ ਇੱਧਰ। ਲਓ ਜੀ, ਮਣਾ ਹੋ ਗਿਆ। ਹੁਣ ਨਾ ਜਦੋਂ ਉਤਰਦੇ ਇੱਥੋਂ ਵੀ ਡਰ ਲੱਗਦਾ ਗਾ ਵੀ ਹੋਰ ਨਾ ਗਿੱਟੇ ਗੁੱਟੇ ਨੂੰ ਮੋਚ ਆ ਜੇ। ਅੱਜ ਕੱਲ੍ਹ ਅੰਗਾਂ 'ਚ ਵੀ ਨਹੀਂ ਹੈਗਾ ਕੁਛ। ਹਾਏ। ਹੋ ਬੈਠਾ ਤੋਤਾ। ਹਾਂ, ਤੁਹਾਨੂੰ ਦਿਖਾਵਾਂ। ਉਹ ਭੱਜ ਗਿਆ, ਭੱਜ ਗਿਆ।
ਲੋ ਜੀ, ਆਪਾਂ ਹੁਣ ਨਵਾਉਣੇ ਮੱਝਾਂ। ਤੇ ਅੱਜ ਆਪਣੇ ਮੀਂਹ ਕੱਢਦੇ ਕੰਧ, ਭਾਈ ਨੂੰ ਡਿੱਕਾ ਲੱਗ ਗਿਆ ਸੋਨੀ ਨੂੰ, ਸੋਨੀ ਨੂੰ ਲੱਗ ਗਿਆ ਡਿੱਕਾ ਕੰਨ ਕੱਢਣ ਨੂੰ। ਤੇ ਮੱਝਾਂ ਆਪਣੀ ਠੀਕ ਠਾਕ ਨੇਗੀਆਂ, ਵਧੀਆ ਨੇ, ਖੈਰ ਸੁੱਖ ਨਾਲ ਮਿਲਣ ਲੱਗ ਗਈ ਆ। ਤੇ ਆਪਾਂ ਨੂੰ ਵੀ ਕਾਹਲੀ ਹੋ ਜਾਂਦੀ ਆ, ਇੰਨਾ ਕੁ ਤਾਂ ਭਲੂਣਾ ਕਰਦੇ ਹੀ ਨੇ, ਡਰ ਹੋ ਜਾਂਦਾ ਹੈ ਨਾ। ਵਾਹਿਗੁਰੂ ਤੰਦਰੁਸਤੀ ਰੱਖੇ ਸਾਰਿਆਂ ਨੂੰ। ਲੋ ਜੀ, ਆਪਾਂ ਕੱਪੜੇ ਧੋਣੇ ਆਂਗੇ ਤੇ ਬਾਕੀ ਕੱਪੜੇ ਮੈਂ ਮਸ਼ੀਨ 'ਚ ਪਾ ਤੇ। ਸਰਦਾਰ ਜੀਆਂ ਦੇ ਨਾ ਬਾਹਲੇ ਗੰਦੇ ਹੁੰਦੇ ਨੇਗੇ, ਮਸ਼ੀਨ 'ਚ ਨਿਖਰਦੇ ਨਹੀਂ ਹੈਗੇ। ਇਹ ਸਾਬਣ ਲਾ ਕੇ ਆਪਾਂ ਧੋਣੇ ਜੀ ਹੱਥੀਂ। ਗਾਰਾ ਗੂਰੇ ਵਾਲੇ ਬਾਹਲੇ ਹੁੰਦੇ ਨੇ, ਕੋਈ ਖੇਤ ਬੰਨੇ ਕੁਛ ਆ, ਘਰੇ ਵੀ ਚੱਲਦਾ ਸੀ ਕੰਮ ਕੰਧ ਡਿੱਗੀ ਤਾਂ।
ਅੱਜ ਤਾਂ ਪਦਾਨ ਸਿੱਟ ਕੇ ਆਊਂ ਮੈਂ ਖੇਤ ਪਹਿਲਾਂ ਤਾਂ, ਫਿਰ ਆਹ ਬੱਠਲਾਂ ਨਾਲ ਮਿੱਟੀ ਲਾਊਂ ਕੰਧ ਲਵੇ।
ਹਾਂ, ਲਾ ਲਿਓ। ਜੇ ਕੱਲ ਨੂੰ ਕੰਧ ਸੁਨੇਹਾ ਨਿਕਲ ਗਿਆ, 10 ਦਿਨ ਨਹੀਂ ਹੋਏ ਕੱਖ ਘੜਿਆਂ ਨੂੰ, ਆ ਮੀਂਹ ਨਾਲ ਫਿਰ ਹੋ ਗਏ ਕੱਲ ਨੂੰ।
ਕੱਲ ਨੂੰ ਟਾਈਮ ਬਚੂ ਫਿਰ ਲਵੇ ਘੜਾਂਗੇ।
ਹਾਂ, ਬਸ ਉਹ ਸਾਰਾ ਕੁਝ ਘੜ ਦਿੰਦੇ, ਬਾਰੀਆਂ ਮਿਰਚਾਂ ਜੀਆਂ ਘੜ ਦਿਓ, ਮਿਰਚਾਂ ਮੁਰਚਾਂ ਜੀਆਂ ਗੁੱਡਣ ਵਾਲੀਆਂ ਪਈਆਂ ਨੇ।
ਕੱਲ ਨੂੰ ਆਊਗਾ ਮੁਖੀ। ਕੱਲ ਨੂੰ ਕੰਧ ਤੇ 3-4 ਘੰਟਿਆਂ ਦਾ ਕੰਮ ਹੀ ਹੈ।
ਬਸ ਬਾਕੀ ਆਹ ਵਿਹੜਾ ਵੂਹੜਾ ਸਮਾਰ ਲਿਓ, ਬਹੁਤ ਗੰਦਾ ਹੋਇਆ ਪਿਆ ਆ ਟੋਏ ਟਿੱਬੇ ਜਿਹੇ ਸਾਰੇ ਲੋਟ ਕਰ ਲਿਓ।
ਅੱਜ ਮੈਂ ਨਾ ਤਾਂ ਪਦਾਨ ਸਿੱਟ ਕੇ ਆਊਂਗਾ।
ਹੈਂ,
ਮੈਂ ਤਾਂ 2 ਕਿੱਲਿਆਂ 'ਚ ਪਦਾਨ ਸਿੱਟਣ ਵਾਲੀ ਹੈ।
ਸਿੱਟ ਲਿਓ ਪਦਾਨ ਪਦੂਨ।
ਤੇ ਨਾਲੇ ਰੋਟੀ ਖਾ ਕੇ ਹਜੇ ਉਹ ਵਾਹਣ ਭਰੂ ਹਜੇ ਤਾਂ।
ਫਿਰ ਇੰਨੇ ਠੰਡੇ ਠੰਡੇ ਆ ਬੱਠਲਾਂ ਨਾਲ ਸਿੱਟ ਲਈ।
ਰੋਟੀ ਖਾ ਕੇ ਲੱਗੂਗਾ।
ਹਾਂ
ਹਾਂ, ਮਿੱਟੀ ਸਿੱਟਣ ਲੱਗਦਾ ਕੰਧ ਲਵੇ।
ਹਾਂ, ਬਸ ਕੰਮ ਬਣੂਗਾ ਹੌਲੀ ਹੌਲੀ। ਅੱਜ ਉਹ ਕੰਮ ਹੋ ਗਿਆ ਉਹਨਾਂ ਨੂੰ ਜਿਹੜੇ ਮੁੰਡੇ ਕੰਮ ਕਰਾਉਂਦੇ ਸੀ ਨਾਲ, ਨਹੀਂ ਅੱਜ ਕੰਧ ਨਾਲ ਨਿਬੜ ਜਾਂਦਾ।
ਹੋਰ ਨਹੀਂ ਤਾਂ ਨਿਬੇੜ ਹੁੰਦੀ ਅੱਜ।
ਹੋਰ ਪਤਾ ਨਹੀਂ ਭੈਣਾਂ ਨਾ ਮਿਸ ਕਰਨ ਲੱਗ ਗਏ ਪਿਛਲੀ ਵੀਡੀਓ, ਵਿਊ ਬਹੁਤ ਘਟਾਤੇ ਭੈਣਾਂ ਨੇ। ਰੋਜ਼ ਦੇਖਿਆ ਕਰੋ ਭੈਣ ਬਣ ਕੇ ਵੀਡੀਓ। ਹੈਂ, ਚਲੋ ਜੀ, ਆਪਾਂ ਧੋਣੇ ਆ ਕੱਪੜੇ। ਕੱਪੜੇ ਧੋ ਕੇ ਆਪਣੇ ਬਹੁਤ ਸਾਰੇ ਕੰਮ ਪਏ ਨੇ ਮੱਝਾਂ ਮੁੱਝਾਂ ਦੇ ਕਰਨ ਵਾਲੇ ਹੈ, ਸਾਰੇ ਹੀ ਕੰਮ ਪਿਆ ਹੈਗਾ। ਮੋਟੇ ਮੋਟੇ ਕਰੇ ਨੇ, ਮੋਟੇ ਮੋਟੇ ਕੰਮਾਂ ਤੇ ਨਾ ਟਾਈਮ ਨਹੀਂ ਬਾਹਲਾ ਲੱਗਦਾ। ਜਿਹੜੇ ਬਰੀਕੀ ਕੰਮ ਹੁੰਦੇ ਨੇ, ਜਿਵੇਂ ਆਰੇ ਹੁਣ ਮੈਂ ਮਸ਼ੀਨ 'ਚ ਕੱਪੜੇ ਪਾ ਤੇ, ਜਿਵੇਂ ਗੁਰਮਨ ਦੇ, ਸੁਖਮਨ ਦੇ, ਬੀਬੀ ਦੇ ਆਪਦੇ ਤੇ ਆਪਦੇ ਜਿਹੜੇ ਹੁਣ ਆਹ ਸੂਟ ਆ, ਹੁਣ ਮੈਂ ਇਹ ਸੂਟ ਨਾਲ ਗੋਹਾ ਸਿੱਟਿਆ ਗਾ, ਮੱਝਾਂ ਨਵਾਉਂਗੀ, ਦੁਬਾਰੇ ਦਾ ਗੋਹਾ ਸਿੱਟੂੰਗੀ। ਇਹ ਨਹੀਂ ਨਿਖਰਦਾ ਮਸ਼ੀਨ 'ਚ, ਇਹ ਮੈਂ ਹੱਥੀਂ ਧੋਊ। ਪੀ ਲੈ ਪਾਣੀ। ਲੋ ਜੀ, ਹੁਣ ਆਪਾਂ ਨੇ ਕੱਪੜੇ ਮਸ਼ੀਨ 'ਚ ਜਿਹੜੇ ਧੋਣ ਵਾਲੇ, ਹੱਥੀਂ ਧੋਣ ਵਾਲੇ ਤੇ ਧੋ ਤੇ, ਦੂਜੇ ਮਸ਼ੀਨ 'ਚ ਪਾ ਤੇ। ਆਪਾਂ ਨਵਾਉਣੇ ਆ ਮੱਝਾਂ ਆਪਣੀਆਂ।
ਅੱਜ ਉੱਗੀ ਵਾਈ ਭਾਦੋ ਹੋ ਗਈ ਹਨਾ, ਜਿਵੇਂ ਕਿ ਗਰਮੀ ਹਜੇ ਨਹੀਂ ਘਟੀ।
ਹਾਂ, ਹੁਣ ਤਾਂ ਫਰਕ ਪੈ ਗਿਆ ਗਰਮੀ ਦਾ।
ਹੈਂ? ਪੀ ਲੈ ਜੇ ਪੀਣਾ, ਜਦੋਂ ਮੈਂ ਨਮਾ ਹਟੀ ਫਿਰ ਪਾਣੀ ਪੀਣ ਲੱਗ ਜੂੰ। ਪਾਣੀ ਪੀ ਲੈ। ਲੋ ਜੀ, ਮੀਂਹ ਉਤਰਿਆ ਆ, ਟਾਈਮ 10:30 ਦਾ ਟਾਈਮ ਹੈਗਾ। ਤੇ ਉਧਰ ਮੈਂ ਤਾਰਾਂ ਤੇ ਕੱਪੜੇ ਪਾਤੇ, ਹੁਣ ਤਾਰਾਂ ਤੋਂ ਕੱਪੜੇ ਲਾਹ ਕੇ ਅੰਦਰ ਪਾਏ ਨੇਗੇ। ਇੱਕੇ ਦਮ ਮੀਂਹ ਆ ਗਿਆ, ਬੱਦਲਵਾਈ ਜਿਹੀ ਹੋ ਗਈ, ਇੱਕ ਬਿੰਦ ਚ ਮੀਂਹ ਆ ਗਿਆ। ਇੱਧਰ ਮੇਰੀ ਪਾਣੀ ਵਾਲੀ ਬਾਲਟੀ 'ਚ ਪੋਚਾ ਲਾਉਂਦੀ ਸੀ ਰਸੋਈ 'ਚ, ਹਜੇ ਕੰਮ ਨਿਬੜੇ ਨਹੀਂ ਸੀਗੇ ਤੇ ਰੱਬ ਨੇ ਤਾਂ ਦੁਬਾਰੇ ਕੰਮ ਆਪਦਾ ਸ਼ੁਰੂ ਕਰ ਲਿਆ। ਕੀ ਕਰੀਏ, ਇਹ ਤਾਂ ਨਹੀਂ ਐਤਕੀ ਕੰਮ ਕਰਨ ਦਿੰਦਾ। ਕੰਮ ਕਰਕੇ ਕਰੂਗਾ ਵੀ ਕਿ ਦੁੱਗਣਾ ਖਰਾਬ ਕਰ ਦਿੰਦਾ। ਤੇ ਇਸ ਤਰ੍ਹਾਂ ਹੋਈ ਜਾਂਦਾ ਭੈਣੋ ਮੇਰੀ ਉਹ ਕੰਮ, ਮੀਂਹ ਦੇ ਕਾਰੇ ਕੰਮ ਨੇ। ਜ਼ੋਰ ਦਾ ਮੀਂਹ ਹੋਇਆ, ਜ਼ੋਰ ਦਾ ਮੀਂਹ ਪਊਗਾ ਹੁਣ ਤਾਂ ਐਂ ਲੱਗਦਾ, ਵਧੀ ਜਾਂਦਾ, ਵਧੀ ਜਾਂਦਾ ਵਾ। ਐ ਨਹੀਂ ਪਤਾ ਕੱਲ੍ਹ ਵਾਂਗੂ ਧੁੱਪ ਕੱਢ ਲੇ ਪਾ ਕੇ, ਜਾਂ ਮੀਂਹ ਆ ਜਾਂ ਗਰਮੀ ਆ, ਹਵਾ ਤਾਂ ਹੈ ਹੀ ਨਹੀਂ ਰੱਬ ਕੋਲ। ਇਸ ਤਰ੍ਹਾਂ ਕੰਮ ਹੋ ਰਹੇ ਨੇ ਭੈਣੋ ਮੀਂਹ ਦੇ। ਹੁਣ ਇੱਕਦਮ ਘਟ ਜੇ ਗਿਆ, ਲੱਗਦਾ ਹਟੂਗਾ ਇੰਨਾ ਕੁ ਪੈ ਕੇ, ਹਟ ਜੇ ਪਰਾਂ ਵਧੀਆ, ਕੰਮ ਕਰ ਲਈਏ ਕੋਈ। 10 ਵਾਲੀ ਚਾਹ ਬਣਾ ਕੇ ਪੀ ਲਈ। ਸਰਦਾਰ ਜੀ ਉੱਥੇ ਮਿੱਟੀ ਸਿੱਟਦੇ ਸੀਗੇ, ਹੁਣ ਖੇਤ ਵਗ ਗਏ ਪਾਣੀ ਦੇਖਣ, ਉਹਨਾਂ ਦੇ ਮਗਰੋਂ ਮੀਂਹ ਆ ਗਿਆ ਇੱਕਦਮ। ਚਲ ਮੈਂ ਵੀ ਹੁਣ ਰਸੋਈ 'ਚ ਪੋਚਾ ਲਾਉਣੀ ਆ, ਅੰਦਰਲੀ ਤਾਂ ਮੈਂ ਰਸੋਈ 'ਚ ਲਾਇਆ ਹੀ ਪੋਚਾ, ਅੰਦਰਲੀ ਰਸੋਈ 'ਚ ਸਾਫ਼ ਕਰਤੀ, ਸੁੱਕਦਾ ਜਾਂਦਾ, ਬਾਹਰ ਖੋਲ੍ਹ ਦਾਂਗੀ। ਲੋ ਜੀ, ਜਿਹੜਾ ਟਾਈਮ ਹੈ 3 ਵੱਜ ਗਏ ਨੇਗੇ, 3 ਵੱਜ ਕੇ 5-7 ਕੁ ਮਿੰਟ ਹੋ ਗਏ ਨੇਗੇ ਟਾਈਮ ਹੈ। ਦੁਪਹਿਰਾ ਦੁਪਹਿਰਾ ਅਸੀਂ ਗੱਲਾਂ ਬਾਤਾਂ ਮਾਰ ਲਈਆਂ, ਕਿਉਂਕਿ ਬੀਬੀ ਦੀਆਂ ਭਤੀਜੀਆਂ ਆਈਆਂ ਸੀ, ਭਤੀਜੀ ਦੀ ਸੱਸ ਆਈ ਸੀ। ਤੇ ਉਹ ਸਰਦਾਰ ਜੀ ਦੇਖੋ ਮਿੱਟੀ ਸਿੱਟਦੇ ਨੇ, ਜਿੰਨੀ ਕੁ ਕੰਧ ਕੱਢੀ ਗਈ ਉਹ ਚਾਰ ਦੇ ਬਰਾਬਰ ਕਰਦੇ ਨੇਗੇ ਮਿੱਟੀ। ਕੁਛ ਸਵੇਰੇ ਸਿੱਟੀ ਸੀ, ਫਿਰ ਖੇਤ ਵਗ ਗਏ, ਖੇਤੋਂ ਆ ਕੇ 2 ਘੰਟੇ ਰੈਸਟ ਕਰ ਲਈ ਘੰਟਾ, ਤੇ ਹੁਣ ਘੰਟਾ ਮਿੱਟੀ ਸਿੱਟ ਕੇ ਫਿਰ ਪਦਾਨ ਸਿੱਟਣ ਜਾਣਗੇ ਖੇਤ, ਤੇ ਮਿੱਟੀ ਸਿੱਟਦੇ ਨੇਗੇ। ਅੱਜ ਸਰਦਾਰ ਜੀ ਨੇ ਅਚਾਰ ਨਹੀਂ ਪੱਟਿਆ, ਕਹਿੰਦੇ ਤੈਂ ਪੱਟ ਕੇ ਪਾਉਣਾ। ਪੱਟੋਗੇ ਜੀ?
ਹੈਂ? ਪੱਟਦੇ ਨਹੀਂ, ਦੇਖ ਦਿਆਂਗੇ। ਪਿਆ ਕੁਛ ਚਾਰ ਥੋੜਾ ਬਹੁਤਾ ਹੀ ਘੱਟ ਹੈਗਾ। ਤੇ ਮਿੱਟੀ ਸਿੱਟੀ ਜਾਂਦੇ ਨੇਗੇ, ਬੱਠਲਾਂ ਨਾਲ ਸਿੱਟਣੀ ਪੈਂਦੀ। ਇੱਕ ਚੜ੍ਹਾਈ ਬਾਹਲੀ ਹੈਗੀ ਚਾਰ ਦੀ, ਪੜੀਨ ਬਣਾਈ ਹੋਈ ਹੈ ਜਿਹੜੀ। ਤੇ ਬਾਕੀ ਕੰਮ ਧੰਦੇ ਆਪਣੇ, ਸਬਜ਼ੀ ਅੱਜ ਪਈ ਹੈਗੀ, ਸਬਜ਼ੀ ਪਈ ਹੈ, ਸਵੇਰੇ ਬਣਾਵਾਂਗੇ। ਸਵੇਰੇ ਨਾਲੇ ਉਹ ਕੰਧ ਕੱਢਣਗੇ ਜਿਹੜੀ ਰਹਿੰਦੀ ਹੈ, ਹੁਣ ਜੋਗਰੀ ਪਈ ਆ, ਫਿਰ ਮੈਂ ਕਿਹਾ ਜ਼ਰੂਰੀ ਬਣਾ ਕੇ ਤਾਂ ਬੇਹੀ ਜੀ ਖਾਣੀ ਹੈਗੀ, ਸਵੇਰੇ ਬਣਾ ਲਾਂਗੇ। ਹੁਣ ਆ ਗਿਆ ਮੱਝਾਂ ਵੱਲ, ਮੱਝਾਂ ਦਾ ਬਸ ਦੇਖਭਾਲ ਕਰਦੇ ਆਂ, ਲੇਟੀ ਦਾਣਾ ਜੋ ਵੀ ਇਹਨਾਂ ਨੂੰ ਚਾਰਨਾ ਹੈ ਨਾ, ਸ਼ੁਰੂ ਕਰਦੇ ਆਂ ਚਾਰਨ ਤੋਂ। 3 ਵਜੇ ਤੋਂ ਲੈ ਕੇ ਹੁਣ 7 ਵਜੇ ਤੱਕ ਮੱਝਾਂ ਕੰਨੀ ਹੋਈ ਸਬਜ਼ੀ ਪਈ ਹੈਗੀ, ਬਣਾ ਆਏ ਸਬਜ਼ੀ ਆ ਪਈ ਆ, ਸਬਜ਼ੀ ਬਣਾਉਂਦੇ ਨਹੀਂ ਅੱਜ। ਤੇ ਰੋਟੀ ਬੀਬੀ ਬਣਾ ਲੂਗੀ, ਮੈਂ ਇੱਧਰ ਕਰ ਲੂੰਗੀ। ਸੁਖਮਨ ਹੋਰੀਂ ਆ ਗਏ ਜਦੋਂ ਉਹਨਾਂ ਦੀ ਵਰਦੀ ਧੋ ਲੂੰਗੀ। ਪਹਿਲਾਂ ਤਾਂ ਮੈਂ ਮਗਰ ਹਟਾਉਣੀ ਆ ਇਹਨਾਂ ਦਾ ਗੋਹਾ, ਗੋਹਾ ਮਗਰ ਹਟਾ ਕੇ ਫੇਰ ਕਰਦੀ ਆਂ ਦੇਖਭਾਲ। ਕੱਖਾਂ ਥੋੜੇ ਬਹੁਤੀ ਘੱਟ ਨੇ, ਪਾ ਲੈਣੇ ਆ। ਕੀ ਗੱਲ, ਮੈਨੂੰ ਦੇਖ ਕੇ ਸਾਰੀਆਂ ਖੜੀਆਂ ਹੋ ਗਈਆਂ। 3:15 ਦਾ ਟਾਈਮ ਹੋ ਗਿਆ, 3 ਵੱਜ ਕੇ 8-10 ਮਿੰਟ ਹੋ ਗਏ। ਚਲੋ ਜੀ, ਆਪਾਂ ਦੇਖਦੇ ਆਂ, ਬਾਅਦ ਦੇ ਵਿੱਚ ਮਿਲਦੇ ਆਂਗੇ। ਉਹਨਾਂ ਨੂੰ ਸਿੱਟ ਲੈਣ ਦਿਓ ਮਿੱਟੀ, ਆਪਾਂ ਬੰਨ੍ਹ ਦਈਏ ਮੱਝਾਂ ਨੇ, ਇਹਨਾਂ ਨੂੰ ਚਾਰ ਦਈਏ ਦਾਣਾ ਪਤਾਣਾ, ਫਿਰ ਮਿਲਦੇ ਆਂ। ਨੇ ਮੈਂ ਉਧਰ ਫੋਨ ਧਰ ਆਉਣੀ ਆ, ਨੇ ਮੈਂ ਪਾਣੀ ਦੀ ਘੁੱਟ ਪੀ ਆਉਣੀ ਆ। ਚਾਹ ਵੀ ਅਸੀਂ ਅੱਜ ਕਰੀ ਹੈਗੀ 2:30 ਵਜੇ, ਤੇ 2:30 ਵਜੇ ਚਾਹ ਧਰੀ ਆ ਮੈਂ, ਕਿਉਂਕਿ ਪਹਿਲਾਂ ਅਸੀਂ 10, 10:30 ਵਜੇ ਕਰ ਲਈ ਸੀ ਚਾਹ। ਫਿਰ 12 ਵਜੇ ਭੈਣ ਹੋਰੀਆਂ ਆ ਗਈਆਂ ਤੇ ਉਰੋਂ ਬਣਾ ਲਈ, ਤੇ ਫਿਰ ਉਹ 1:30 ਵਜੇ ਗਈਆਂ ਨੇਗੀਆਂ ਚਾਹ ਚੂਹ ਪੀ ਕੇ 1:30 ਵਜੇ। ਮੈਂ ਤਾਂ ਕਿਹਾ ਸੀ ਮੈਂ ਹੋਰ ਬਣਾਉਣਾ ਚਾਹ, ਕਹਿੰਦੀ ਬਸ ਘਰੇ ਵੀ ਕਰਨੀ ਆ। ਤੇ ਫਿਰ ਉਹ ਵਗ ਗਈਆਂ ਤੇ ਫਿਰ ਅਸੀਂ ਫਿਰ ਝੱਟ ਦਮ ਲੈ ਲਿਆ, ਸੱਸ ਨੂੰਹਾਂ ਨੇ ਗੱਲਾਂ ਬਾਤਾਂ ਕਰ ਲਈਆਂ। ਚਲੋ ਜੀ, ਹਨਾ, ਪਿੰਡ 'ਚ ਨੇ ਜੇ ਨੇੜੇ ਨੇ ਤਾਂ ਮਿਲਣ ਆ ਜਾਂਦੀਆਂ ਨੇ, ਹਨਾ, ਸਹੁਰਿਆਂ ਤੋਂ ਕਿਤੋਂ ਆਇਆ ਜਾਂਦਾ ਗਾ। ਚਲੋ ਜੀ, ਆਪਾਂ ਫਿਰ ਮਿਲਦੇ ਆਂ। ਚੌਂਕੜੀ।
ਕਾਹਦੀ ਚੌਂਕੜੀ?
ਇੱਟਾਂ ਦੀ। ਬੱਠਲ ਤਾਂ ਮੂਧਾ ਮਾਰਦਾ ਕਾਕਾ ਹਰ ਕੇ, ਉਹ ਦੇਖ, ਕੁਰਸੀ ਬਣਾਤੀ ਉੱਥੇ।
ਕੁਰਸੀ ਤੇ ਖੜਾ ਹੈ।
ਕੁਰਸੀ ਤੇ ਖੜਾ ਮੌਜਾਂ ਨਾਲ, ਨਹੀਂ ਮੂਹਰੇ ਲੱਤਾਂ ਦੋ ਖੁਰਲੀ ਚ ਧਰ ਲਾਂਦਾ। ਕੀ ਗੱਲ, ਤਾਂ ਸੁਣ ਲੱਗ ਗਈ? ਸੱਚ ਗੁੜ ਨਹੀਂ ਹੈਗਾ ਜੇ ਮੈਂ ਸੂਈ ਰਾਤ ਨੂੰ, ਥੋੜਾ ਜਿਹਾ ਹੀ ਹੈ। ਜਦੋਂ ਆਪਾਂ ਛੇਤੀ ਜੀਰੀ ਲਾਈ ਹੈ, ਚਾਰ ਵਾਲੇ ਚੋਰ 10 ਕਿਲੋ ਲਿਆਂਦਾ ਸੀ ਹਨਾ।
ਲੋ ਜੀ, ਆਪਾਂ ਗੋਹਾ ਸਿੱਟੀਏ। ਜੇ ਬਾਹਲਾ ਇਕੱਠਾ ਲੈਂਦੇ ਆ ਗੁੜ, ਫਿਰ ਖਰਾਬ ਹੁੰਦਾ। ਬਾਰਿਸ਼ ਦਾ ਮੌਸਮ ਸਿੱਲਾ ਜਿਹਾ। ਮੋਟਾ ਮੋਟਾ ਸਿੱਟਦੀ ਆ ਪਹਿਲਾਂ, ਫਿਰ ਬਾਅਦ ਚ ਮਾਰੀ ਜਾਵਾਂ। ਰੂੜੀ ਵੀ ਬਹੁਤ ਸੁੱਕ ਵਗ ਗਈ ਵੱਡੀ ਵੱਡੀ। ਗਿੱਲਾ ਆਪਾਂ ਗਾਹਾਂ ਗਿੱਲਾ ਕਰ ਜਾਂਦੇ, ਬਾਹਲਾ ਗਿੱਲਾ ਵਾ। ਰੋਜ਼ ਮੀਂਹ ਆ ਜਾਂਦਾ, ਜਿੰਨਾ ਕੁ ਸੁੱਕਦਾ ਓਨਾ ਕੁ ਗਿੱਲਾ ਹੋ ਜਾਂਦਾ ਵਾ। 4 ਵੱਜ ਗਏ, ਮੇਰੇ ਧੀਆਂ ਵੀ ਆਉਣ ਵਾਲੀਆਂ ਨੇ। ਉਹਨਾਂ ਦੀ ਚਾਹ ਬਣਾਉਣੀ ਹੈ। ਚਾਰ ਪੱਟ ਦੋ ਚੰਗਾ, ਦੋ ਟੋਕਰੀ ਪੱਟ ਦਿਓ। ਦੋ ਨਹੀਂ, ਬਸ ਢਾਈ ਪੱਟ ਦਿਓ, ਤੋਂ ਵੱਧ ਨਾ ਪੱਟਿਓ। ਬੇਹਾ ਜਿਹਾ ਕੀ ਪਾਉਣਾ ਫਿਰ।
ਮੈਂ ਕਹਿੰਦੀ ਸੰਨੀ ਲਾਉਂਗੀ।
ਸੰਨੀ ਰਲਾ ਰੂ, ਮੈਥੋਂ ਨੀ ਪੱਟਿਆ ਨਾ, ਮੈਂ ਤਾਂ ਹੰਭ ਗਈ ਇੱਥੇ। ਹਜੇ ਕਹਿੰਦੇ ਮੈਂ ਨਾ ਮਿੱਟੀ ਸੁੱਟਿਆ ਦੇ। ਬੁੜੀਆਂ ਤੋਂ ਕਿੱਥੇ ਇੰਨਾ ਹੁੰਦਾ ਗਾ? ਗੋਹਾ ਕੂੜੀ ਨੀ ਲੋਟ ਆਉਂਦਾ ਇੰਨੇ ਪਸ਼ੂਆਂ ਦਾ। ਚਲੋ ਜੀ, ਆਪਾਂ ਗੋਹਾ ਸਿੱਟ ਲਈਏ, ਸੰਭਰ ਲਈਏ ਤੇ ਫਿਰ ਮਿਲਦੇ ਆਂਗੇ ਆਪਾਂ। ਚਾਹ ਚੂ ਬਣਾਉਣੇ, ਸੁਖਮਨ ਹੋਰੀਂ ਆਉਣ ਵਾਲੀਆਂ ਨੇਗੀਆਂ। ਬਾਅਦ ਦੇ ਵਿੱਚ ਗੱਲ ਕਰਦੇ ਤੁਹਾਡੇ ਨਾਲ। ਲੋ ਜੀ, ਆਪਾਂ ਨੇ ਗੋਹਾ ਸਿੱਟ ਆਂਦਾ ਤੇ ਸੁਖਮਨ ਹੋਰੀਂ ਆ ਗਈਆਂ, ਉਹਨਾਂ ਦੀ ਚਾਹ ਕਰ ਦਿੱਤੀ ਹੈ। ਥੋੜ੍ਹੀ ਜਿਹੀ ਚਾਹ ਬਚ ਗਈ ਤੇ ਫਿਰ ਬਚੀ ਚਾਹ ਦਾ ਕੀ ਕਰਨਾ, ਮੂੰਹ ਨੂੰ ਲਾਉਣਾ, ਆਪਾਂ ਵੀ ਪੀ ਲੈਣੇ ਬਚੀ ਹੋਈ ਚਾਹ। ਚਾਹ ਪੀ ਕੇ ਤੇ ਬਸ ਧਾਰ ਕੱਢਦੇ ਹਾਂ। ਸਵੇਰੇ ਨਾ ਦੂਜੀ ਜਿਹੜੀ ਤੋਕੜ ਜਿਹੀ ਮੱਝ ਆ, ਉਹਨੇ ਘੱਟ ਲਾਹਿਆ, ਪਤਾ ਨਹੀਂ ਕੀ ਗੱਲ। ਤੇ ਹੁਣ ਉਹਦੀ ਧਾਰ ਵੀ ਸੁਨੇਹਾ ਚੋਣੀ ਪਊਗੀ, ਰਿੰਗੀ ਜਾਂਦੀ ਹੈਗੀ, ਸਵੇਰੇ ਘੱਟ ਲਾਹਿਆ ਸੀ ਉਹਨੇ। ਤੇ ਪਾਣੀ ਪਿਆ ਕੇ ਧਾਰ ਚੋਣੀਗੇ। ਜਿਹੜਾ ਟਾਈਮ ਆ ਹੁਣ 4:30 ਹੋ ਗਏ ਤੇ ਬਸ ਥੋੜ੍ਹੇ ਥੋੜ੍ਹੇ ਨਾਲ ਹੈ ਨਾ ਟਾਈਮ ਦਾ, ਜਿੱਥੋਂ 2-2:30 ਵੱਜ ਜਾਂਦੇ ਨੇ, ਉੱਥੋਂ ਬਸ ਲੈ ਕੇ ਕੰਮ ਚੱਲੀ ਜਾਂਦੇ ਨੇਗੇ। ਹਜੇ ਮੇਰਾ ਸਰਦਾਰ ਜੀ ਚਾਰ ਪੱਟ ਗਏ ਨੇ, ਕਹਿੰਦੇ ਚੱਕ ਲਿਓ, ਕਿਉਂਕਿ ਪਦਾਨ ਸਿੱਟਣ ਗਏ ਨੇ, ਉਹਨਾਂ ਨੂੰ ਕਵੇਲਾ ਹੋ ਜਾਊਗਾ। ਤੇ ਬਸ ਹੁਣ ਜਦੋਂ ਜਿੱਦੇ ਸਬਜ਼ੀ ਪਈ ਹੋਵੇ ਨਾ, ਕੰਮ ਜਿਹਾ ਹੌਲਾ ਹੌਲਾ ਜਿਹਾ ਲੱਗਦਾ। ਅੱਜ ਸਬਜ਼ੀ ਨਹੀਂ ਸੀ ਹੈਗੀ, ਅੱਜ ਸਬਜ਼ੀ ਹੈਗੀ ਸੀ ਤੇ ਬਣਾਈ ਨਹੀਂ, ਪਰ ਕੰਮ ਵੀ ਹੌਲਾ ਹੌਲਾ ਲੱਗਦਾ। ਤੇ ਕੰਮ ਨਿਬੜ ਗਏ ਨੇ ਸਾਰੇ ਆਪਣੇ ਤੇ ਰਹਿੰਦੇ ਕੰਮ ਆਪਾਂ ਕਰ ਲਵਾਂਗੇ। ਆਪਾਂ ਜੀ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਬਾਕੀ ਇੱਕ ਭੈਣ ਨੇ ਹੈ ਨਾ ਨਾਮ ਕਿਹਾ ਸੀਗਾ, ਨਾਮ ਵੀ ਮੇਰੀ ਬੇਟੀ ਦਾ ਨਾਮ ਵੀ ਤੁਸੀਂ ਦੱਸੋ ਵੀ ਕੀ ਰੱਖਣਾ। ਰਹਿਮਤ ਕੌਰ ਹੈ ਨਾ, ਵਧੀਆ ਲੱਗਦਾ ਨਾਮ ਸਾਰਾ। ਥੱਲੇ ਕਮੈਂਟਾਂ ਦੇ ਵਿੱਚ ਵੀ ਦੱਸਿਆ ਗਿਆ ਵੀ ਰਹਿਮਤ ਕੌਰ, ਰਹਿਮਤ ਕੌਰ ਹੈ ਨਾ। ਤੇ ਉਹੀ ਸਾਡੀ ਇੱਥੋਂ ਜਿਹੜੀ ਭੂਆ ਜੀ ਦੀ ਦੋਹਤੀ ਆ, ਉਹਦਾ ਨਾਮ ਵੀ ਰਹਿਮਤ ਕੌਰ ਹੈਗਾ। ਤੇ ਇਸ ਤਰ੍ਹਾਂ ਨਾਮ ਰੱਖੋ ਜੀ ਰਹਿਮਤ, ਵੀ ਵਾਹਿਗੁਰੂ ਰਹਿਮਤਾਂ ਲੈ ਕੇ ਤੋਰੇ ਉਹਨੂੰ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ। ਵਾਹਿਗੁਰੂ ਤੰਦਰੁਸਤੀ ਰੱਖੇ ਸਾਰੇ ਘਰਾਂ 'ਚ, ਏਕਤਾ ਬਣਾਈ ਰੱਖੇ, ਸਭ ਦਾ ਪਿਆਰ ਜਿਵੇਂ ਆਪਣਾ ਪਿਆਰ ਹੈ, ਸਭ ਦਾ ਪਿਆਰ ਵੀ ਐਵੇਂ ਬਣਾਈ ਰੱਖੇ ਵਾਹਿਗੁਰੂ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।